Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹੈ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਇਹ ਖਬਰ ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਨਾਲ ਸ਼ੁਰੂ ਕਰਨਾ ਚਾਹੁੰਦਾ। ਮਨ ਮੈਲਾ ਸੁਣਿਆ ਮੁਖ ਮੀਠਾ ਬੋਲੇ। ਇਹਦੇ ਅਰਥ ਨੇ ਅੰਗਰੇਜ਼ੀ 'ਚ, With polluted mind he hears the ambrosial word of Guru's Bani, with his mouth he speaks words. ਲੋ ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਐਸਐਸਪੀ ਮੋਹਾਲੀ ਸੰਦੀਪ ਗਰਗ ਵਿਰੁੱਧ ਬਹੁਤ ਹੀ ਸਖਤ ਆਦੇਸ਼ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਨੇ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਹੁਕਮਾਂ ਦੀ ਪਾਲਣਾ ਜੇ ਨਾ ਕੀਤੀ ਗਈ ਤਾਂ ਮੈਂ ਧਾਰਾ ਇੱਕ ਸੌ ਚੁਹੱਤਰ ਆਈਪੀਸੀ ਲਾ ਕੇ ਐਸਐਸਪੀ ਦੇ ਵਿਰੁੱਧ ਕਾਰਵਾਈ ਕਰਾਂਗਾ। ਸੈਕਸ਼ਨ ਇੱਕ ਸੌ ਚੁਹੱਤਰ ਆਫ the ਆਈਪੀਸੀ ਦਾ ਮਤਲਬ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਵਿਲਫੁਲੀ ਡਿਸਓਬੇ ਕਰੇ ਅਦਾਲਤ ਦੇ ਹੁਕਮਾਂ ਨੂੰ, ਯਾਨੀ ਕਿ ਮਨ ਦੀ ਮੌਜ ਦੇ ਮੁਤਾਬਕ ਹੀ ਹੁਕਮਾਂ ਦੀ ਪਰਵਾਹ ਨਾ ਕਰੇ, ਤੇ ਉਸ ਦੇ ਉੱਤੇ ਧਾਰਾ ਇੱਕ ਸੌ ਚੁਹੱਤਰ ਆਈਪੀਸੀ ਲਾ ਕੇ ਉਸ ਨੂੰ ਇੱਕ ਮਹੀਨੇ ਤੋਂ ਛੇ ਮਹੀਨੇ ਤੱਕ ਕੈਦ ਕੀਤੀ ਜਾ ਸਕਦੀ ਹੈ ਅਤੇ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ। ਹੁਣ ਖਬਰ ਵਿਸਤਾਰ 'ਚ। ਐਸਐਸਪੀ ਸੰਦੀਪ ਗਰਗ ਦੇ ਬਾਰੇ ਇਸ ਐਡੀਸ਼ਨਲ ਸੈਸ਼ਨ ਜੱਜ ਦੇ ਆਦੇਸ਼ ਤੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਵੀ ਇੱਕ ਆਦੇਸ਼ ਜਾਰੀ ਕੀਤਾ ਸੀ ਕਿ ਇਹ ਖੁਦ ਡੀਐਸਪੀ ਟ੍ਰੈਫਿਕ ਨੂੰ ਨਾਲ ਲੈ ਕੇ ਪੇਸ਼ ਹੋਵੇ। ਮਾਮਲਾ ਸੀਗਾ ਇੱਕ ਵਿਅਕਤੀ ਸੁਰਿੰਦਰ ਕੁਮਾਰ ਦਾ, ਜਿਹਦਾ ਇੱਕ ਪਲਾਟ ਦਾ ਝਗੜਾ ਸੀ। ਮਾਮਲਾ ਡੇਰਾਬੱਸੀ ਦੀ ਅਦਾਲਤ ਚੱਲਦਾ ਸੀ ਤੇ ਇਸ ਐਸਐਸਪੀ ਨੇ ਦੂਜੇ ਬੰਦਿਆਂ ਦੀ, ਯਾਨੀ ਕਿ ਦੂਸਰੀ ਪਾਰਟੀ ਤੋਂ ਦਰਖਾਸਤ ਲੈ ਕੇ ਉਸ ਦੇ ਵਿਰੁੱਧ ਜਾਂਚ ਦੇ ਆਦੇਸ਼ ਦਿੱਤੇ। ਇੱਕ ਐਸਪੀ ਤੋਂ ਜਾਂਚ ਕਰਾਈ ਪਹਿਲਾਂ ਤਾਂ ਉਹਨੇ ਲਿਖਿਆ ਕਿ ਇਹ ਮਾਮਲਾ ਦੀਵਾਨੀ ਹੈ, ਸਿਵਲ ਹੈ, ਇਹਦੇ ਤੇ ਪਰਚਾ ਦਰਜ ਕਰਨਾ ਬਣਦਾ ਨਹੀਂ। ਫਿਰ ਦੂਜੇ ਐਸਪੀ ਪੀ ਬੀ ਆਈ, ਜਿਹਨੂੰ ਕਹਿੰਦੇ ਆ ਬਿਊਰੋ ਆਫ ਇਨਵੈਸਟੀਗੇਸ਼ਨ, ਨੂੰ ਦੇ ਦਿੱਤਾ। ਉਹ ਵੀ ਕਹਿੰਦਾ ਜੀ ਮਾਮਲਾ ਸਿਵਲ ਹੈ, ਪਰਚਾ ਬਣਦਾ ਨਹੀਂ। ਪਰ ਜਿਸ ਤਰ੍ਹਾਂ ਇਸ ਐਸਐਸਪੀ ਦੀ ਤਬੀਅਤ ਹੈ, ਫਿਤਰਤ ਹੈ, ਇਸ ਨੇ ਫਿਰ ਮਾਮਲਾ ਇੱਕ ਡੀਐਸਪੀ ਯਾਨੀ ਕਿ ਜੂਨੀਅਰ ਅਫਸਰ ਨੂੰ ਭੇਜਤਾ ਕਿ ਹੁਣ ਤੀਜੀ ਇਨਕੁਆਇਰੀ ਤੂੰ ਕਰ।
ਵਿਅਕਤੀ ਸੁਰਿੰਦਰ ਕੁਮਾਰ ਹਾਈ ਕੋਰਟ ਪਹੁੰਚ ਜਾਂਦਾ ਹੈ ਤੇ ਕਹਿੰਦਾ ਜੀ ਮੇਰੀ ਖੱਜਲ ਖੁਆਰੀ ਇਹ ਐਸਐਸਪੀ ਕਰ ਰਿਹਾ ਹੈ, ਮੈਨੂੰ ਬਾਰ-ਬਾਰ ਤਲਬੀ ਦੇ ਪਰਵਾਨੇ ਆ ਰਹੇ ਨੇ, ਜਦ ਕਿ ਦੋ ਐਸਪੀਜ਼ ਨੇ ਕਹਿਤਾ ਹੈ ਕਿ ਪਰਚਾ ਦਰਜ ਕਰਨਾ ਬਣਦਾ ਨਹੀਂ। ਹਾਈ ਕੋਰਟ ਨੇ ਬਹੁਤ ਹੀ ਸੀਰੀਅਸ ਲੈਂਦੇ ਹੋਏ ਇਸ ਮਾਮਲੇ ਨੂੰ ਇਸ ਐਸਐਸਪੀ ਨੂੰ ਖੁਦ ਹਾਜ਼ਰ ਹੋਣ ਲਈ ਹੁਕਮ ਦਿੱਤੇ ਹੈ ਤੇ ਨਾਲ ਕਹਿੰਦੇ ਜੀ ਲੈ ਕੇ ਆਓ ਤੁਸੀਂ ਆਪਣਾ ਡੀਐਸਪੀ ਟ੍ਰੈਫਿਕ। ਤੀਜਾ ਮਾਮਲਾ ਹੈਗਾ ਇਸੇ ਐਸਐਸਪੀ ਦਾ ਜਿਸ ਦਾ ਸੰਬੰਧ ਜੁਆਏ ਹੋਮਜ਼ ਬਿਲਡਰ ਦੇ ਨਾਲ ਹੈ। ਉਸ ਦੇ ਮਾਮਲੇ ਵਿੱਚ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਇਨਕੁਆਇਰੀ ਕਰਕੇ ਸਿਫਾਰਿਸ਼ ਕੀਤੀ ਕਿ ਪਰਚਾ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਦਰਜ ਕਰਤਾ ਜਾਏ ਐਸਐਸਪੀ ਸਾਹਿਬ, ਪਰ ਇਸ ਐਸਐਸਪੀ ਨੇ ਡੀਐਸਪੀ ਦੀ ਜਾਂਚ ਦੀ ਪਰਵਾਹ ਨਾ ਕਰਦੇ ਹੋਏ ਇੱਕ ਹੋਰ ਕਿਸਮ ਜੇ ਦੀ ਲੀਗਲ ਐਡਵਾਈਜ਼ ਲਈ, ਜਿਹੜਾ ਕਿ ਇਹਨਾਂ ਦਾ ਖਾਸ ਇੱਕ ਸਰਕਾਰੀ ਵਕੀਲ ਹੈ ਜਿਹਦਾ ਨਾਂ ਹੈ ਮਨਨੀਤ ਸਿੰਘ ਦੁੱਗਲ, ਤੇ ਉਹ ਫਿਰ ਇਹੋ ਜਿਹੀ ਜਾਂਚ ਕਰਕੇ ਯਾਨੀ ਕਿ ਇਹੋ ਜਿਹਾ ਅਧਿਐਨ ਕਰਦਾ ਹੈ ਕੇਸ ਦਾ ਕਿ ਉਹ ਕਹਿੰਦਾ ਹੈ ਜੀ ਪਰਚਾ ਦਰਜ ਕਰਨਾ ਬਣਦਾ ਨਹੀਂ। ਦੋਸਤੋ, ਇਸ ਮਾਮਲੇ ਤੇ ਅਸੀਂ ਕੁੱਲ ਕਰ ਚੁੱਕੇ ਹਾਂ ਪੰਜ ਵੀਡੀਓਜ਼। ਤੁਸੀਂ ਵੇਖ ਸਕਦੇ ਹੋ ਵੀਡੀਓ ਨੰਬਰ ਚਾਰ ਸੌ ਨੌ, ਚਾਰ ਸੌ ਦਸ, ਚਾਰ ਸੌ ਪੱਚੀ, ਚਾਰ ਸੌ ਸਤਾਈ ਤੇ ਪੰਜਵੀਂ ਚਾਰ ਸੌ ਬੱਤੀ। ਜਿਹੜੀ ਅੱਜ ਵਾਲੀ ਵੀਡੀਓ ਹੈ ਇਹ ਹੋ ਜਾਏਗੀ ਇਸ ਐਸਐਸਪੀ ਸੰਦੀਪ ਗਰਗ ਆਈਪੀਐਸ ਸਾਹਿਬ ਬਾਰੇ ਛੇਵੀਂ ਵੀਡੀਓ। ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਨੇ ਪੰਦਰਾਂ ਦੋ ਨੂੰ ਜਾਰੀ ਕੀਤੇ ਆਦੇਸ਼ ਵਿੱਚ ਕਿਹਾ ਸਰਕਾਰੀ ਵਕੀਲ ਦਿਲਪ੍ਰੀਤ ਸਿੰਘ ਦੇ ਰਾਹੀਂ ਕਿ ਤੁਸੀਂ ਆ ਜਿਹੜੀ ਮੈਂ ਹੁਕਮ ਦਿੱਤਾ ਹੈ ਇਹਨੂੰ WhatsApp ਰਾਹੀਂ ਐਸਐਸਪੀ ਦੇ ਪਰਸਨਲ ਨੰਬਰ ਤੇ ਭੇਜੋ ਅਤੇ ਖੁਦ ਜਾ ਕੇ ਅੱਜ ਹੀ ਐਸਐਸਪੀ ਨੂੰ ਸਮਝਾਓ ਕਿ ਕਾਨੂੰਨ ਹੁੰਦਾ ਕੀ ਹੈ, ਯਾਨੀ ਕਿ ਧਾਰਾ ਇੱਕ ਸੌ ਚੁਹੱਤਰ ਦੇ ਅਰਥ ਕੀ ਨੇ। ਇਹ ਮਾਮਲਾ ਹੈਗਾ pertaining to a murder case, F I R number ਇੱਕ ਸੌ ਛੱਤੀ, ਪੁਲਿਸ ਸਟੇਸ਼ਨ ਨਿਆ ਗਾਉਂ, ਜ਼ਿਲ੍ਹਾ ਮੋਹਾਲੀ। ਪੰਦਰਾਂ ਦਸ ਦੋ ਹਜ਼ਾਰ ਇੱਕੀ ਨੂੰ ਇੱਕ ਮਾਈਗ੍ਰੈਂਟ ਵਿਅਕਤੀ ਰਜੇਸ਼ ਕੁਮਾਰ ਦਾ ਕਤਲ ਹੋ ਜਾਂਦਾ ਹੈ। ਉਹ ਇੱਕ ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਹੈ। ਦੁਕਾਨ ਦਾ ਨਾਮ ਹੁੰਦਾ ਜੀ ਸੋਨੂ ਹਾਰਡਵੇਅਰ ਸ਼ਾਪ। ਉਹਦੀ ਘਰਵਾਲੀ ਆਸਮਾ ਉਸੇ ਦੁਕਾਨ ਦੇ ਸਾਹਮਣੇ ਸਬਜ਼ੀ ਦੀ ਰੇਹੜੀ ਲਾਉਂਦੀ ਹੁੰਦੀ ਹੈ। ਗਰੀਬ ਲੋਕ ਮਿਹਨਤ ਕਰਕੇ ਪੰਜਾਬ 'ਚ ਆ ਕੇ ਕਮਾਈ ਕਰ ਰਹੇ ਹੁੰਦੇ ਨੇ। ਕਰੀਬ ਸਾਢੇ ਅੱਠ ਵਜੇ ਰਾਤ ਨੂੰ ਪੰਦਰਾਂ ਦਸ ਇੱਕੀ ਨੂੰ ਅੱਠ ਦਸ ਵਿਅਕਤੀ ਇਸ ਸੇਲਜ਼ਮੈਨ ਤੇ ਹਮਲਾ ਕਰਦੇ ਆ ਰਜੇਸ਼ ਤੇ, ਤੇ ਤੇਜ਼ ਧਾਰ ਹਥਿਆਰ ਹੁੰਦੇ ਆ ਇਹਨਾਂ ਕੋਲ, ਡਾਂਗਾਂ ਅਤੇ ਰੋਡਸ ਵਗੈਰਾ, ਉਹਨੂੰ ਬੁਰੀ ਤਰ੍ਹਾਂ ਫੱਟੜ ਕਰਕੇ ਚਲੇ ਜਾਂਦੇ ਆ।
ਦੁਕਾਨ ਦਾ ਮਾਲਕ ਬਰਜੇਸ਼ ਕੁਮਾਰ ਭੂਸ਼ਣ ਉਸ ਨੂੰ ਲੈ ਕੇ ਹਸਪਤਾਲ ਖਰੜ ਪਹੁੰਚਦਾ ਹੈ, ਉੱਥੋਂ ਰੈਫਰ ਹੋ ਜਾਂਦਾ ਹੈ ਬੱਤੀ ਦੇ ਹਸਪਤਾਲ ਚੰਡੀਗੜ੍ਹ 'ਚ। ਮਾਮਲਾ ਬੜਾ ਸੀਰੀਅਸ ਵੇਖ ਕੇ ਪੀਜੀਆਈ ਇਸ ਮਰੀਜ਼ ਨੂੰ ਭੇਜਿਆ ਜਾਂਦਾ, ਜਿੱਥੇ ਉਹਦੀ ਮੌਤ ਹੋ ਜਾਂਦੀ ਹੈ। ਇਸ ਦੇ ਵਿੱਚ ਕਰੀਬ ਨੌ ਦੋਸ਼ੀ ਪਾਏ ਜਾਂਦੇ ਹੈ, ਕੁਝ ਅਣਪਛਾਤੇ ਹੁੰਦੇ ਹੈ। ਚਾਰ ਜਿਹੜੇ ਗ੍ਰਿਫਤਾਰ ਕੀਤੇ ਹੈ ਦੋਸ਼ੀ, ਉਹ ਜੇਲ੍ਹ 'ਚ ਨੇ। ਉਹਨਾਂ ਦਾ ਨਾਂ ਹੈ ਜੀ ਕਰਨ ਅਲਾਇਸ ਸ਼ੁਭਮ, ਦੂਜਾ ਅੰਕਿਤ ਕੁਮਾਰ, ਪੂਰਬ ਕੁਮਾਰ ਅਲਾਇਸ ਤੁਸ਼ਾਰ ਅਤੇ ਵਿਪਨ ਪਹਾਦ। ਇਹ ਚਾਰੇ ਵਿਅਕਤੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ, ਜਿਨ੍ਹਾਂ ਨੂੰ ਕਿ ਪਿਛਲੀ ਤਰੀਕ ਤੇ ਪੰਦਰਾਂ ਦੋ ਨੂੰ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪਰ ਜੱਜ ਸਾਹਿਬ ਨੇ ਨੋਟ ਕੀਤਾ ਕਿ ਪ੍ਰੋਸੀਕਿਊਸ਼ਨ ਵਿਟਨੈਸਸ, ਯਾਨੀ ਕਿ ਪੁਲਿਸ ਦੇ ਆਪਣੇ ਗਵਾਹ, ਉਹਨਾਂ ਵਿੱਚ ਸ਼ਾਮਲ ਨੇ ਡਾਕਟਰ ਰਜੇਸ਼ ਸਿੰਗਲਾ, ਡਾਕਟਰ ਫਿਹਾਲ, ਡਾਕਟਰ ਮੋਹਿੰਦਰ ਸਿੰਘ, ਡਾਕਟਰ ਅਮਨ ਜੈਨ ਤੇ ਹੈੱਡ ਕਾਂਸਟੇਬਲ ਮੁਕੇਸ਼ ਕੁਮਾਰ ਅਤੇ ਰਜਿਸਟਰੀ ਕਰ ਕਲਰਕ, ਜਿਹੜਾ ਕਿ ਸਬ ਰਜਿਸਟਰਾਰ ਮਾਜਰੀ ਦੇ ਦਫ਼ਤਰ ਵਿੱਚ ਕੰਮ ਕਰਦਾ ਹੈ, ਜਿਹਦਾ ਨਾਮ ਮੁਕੇਸ਼ ਕੁਮਾਰ ਹੈ। ਪੁਲਿਸ ਉਹਨਾਂ ਨੂੰ ਜੱਜ ਦੇ ਅੱਗੇ ਪੇਸ਼ ਕਰਨ ਦੇ ਵਿੱਚ ਨਾਕਾਮਯਾਬ ਰਹਿੰਦੀ ਹੈ। ਜੱਜ ਸਾਹਿਬ ਆਪਣੇ ਆਦੇਸ਼ ਦੇ ਵਿੱਚ ਇਹ ਦਰਜ ਕਰਦੇ ਹੈ ਕਿ ਇਹ ਕਤਲ ਦਾ ਮਾਮਲਾ ਹਾਈ ਕੋਰਟ ਵੱਲੋਂ ਸਮਾਂ ਬੱਧ ਕੀਤਾ ਗਿਆ ਹੈ, ਯਾਨੀ ਕਿ ਟਾਈਮ ਬਾਉਂਡ, ਇਹਨੂੰ ਡਿਊਰੇਸ਼ਨ ਬਹੁਤ ਥੋੜੀ ਦੇ ਵਿੱਚ ਡਿਸਾਈਡ ਕਰਨਾ ਹੁੰਦਾ, ਪਰ ਪੁਲਿਸ ਇਸ ਦੇ ਨਾਲ ਸਹਿਯੋਗ ਨਹੀਂ ਕਰਦੀ ਅਦਾਲਤ ਦੇ ਨਾਲ। ਜਿਹੜੇ ਸੰਮਨ ਜਾਂਦੇ ਆ, ਜੱਜ ਸਾਹਿਬ ਲਿਖਦੇ ਆ ਕਿ ਨਾ ਤਾਂ ਅਦਾਲਤ ਨੂੰ ਦੱਸਿਆ ਜਾਂਦਾ ਕਿ ਉਹ ਸਰਵ ਹੋ ਗਈ ਤੇ ਨਾ ਹੀ ਉਹ ਸੰਮਨ ਮੋੜ ਕੇ ਪੁਲਿਸ ਵਾਪਸ ਅਦਾਲਤ ਨੂੰ ਦਿੰਦੀ ਹੈ ਅਨਸਰਵਡ, ਯਾਨੀ ਕਿ ਸੰਮਨ ਅਦਾਲਤ ਜਾਰੀ ਕਰਦੀ ਹੈ ਕਿ ਸਰਵ ਕਰੋ, ਸਰਵ ਹੁੰਦੇ ਨਹੀਂ। ਜੇ ਹੁੰਦੇ ਨਹੀਂ ਤਾਂ ਵਾਪਸ ਅਦਾਲਤ ਕੋਲ ਆਉਣੇ ਚਾਹੀਦੇ ਹੈ। ਉਹ ਤੇ ਲਿਖਿਆ ਹੋਣਾ ਚਾਹੀਦਾ ਕਿ ਫਲਾਣੀ ਫਲਾਣੀ ਵਜ੍ਹਾ ਕਰਕੇ ਇਹ ਉਸ ਵਿਅਕਤੀ ਨੂੰ, ਦੋਸ਼ੀ ਨੂੰ ਪਹੁੰਚਾਏ ਜਾ ਨਹੀਂ ਸਕੇ ਜਾਂ ਕਿਸੇ ਹੋਰ ਨੂੰ ਪਹੁੰਚਾਏ ਨਹੀਂ ਜਾ ਸਕੇ, ਪਰ ਅਦਾਲਤ ਨੂੰ ਸੂਚਿਤ ਨਹੀਂ ਕੀਤਾ ਜਾਂਦਾ ਰਿਹਾ। ਇਸ ਮਾਮਲੇ ਨੂੰ ਬਹੁਤ ਹੀ ਸੀਰੀਅਸਲੀ ਲੈਂਦੇ ਹੋਏ ਇਸ ਸ਼ੇਰ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਨੇ ਬਹੁਤ ਹੀ ਸਖਤੀ ਨਾਲ ਲਿਖਿਆ ਕਿ ਜੋ ਸਰਕਾਰੀ ਵਕੀਲ ਦਿਲਪ੍ਰੀਤ ਸਿੰਘ ਹੈ, ਉਹ ਤੁਰੰਤ ਕੋਰਟ ਦਾ ਆਦੇਸ਼, ਜਿਹੜਾ WhatsApp number ਹੈਗਾ ਸਰਕਾਰੀ ਐਸਐਸਪੀ ਸੰਦੀਪ ਗਰਗ ਦਾ, ਉਸ ਤੇ ਇਸ ਨੂੰ ਭੇਜੇਗਾ ਤੇ ਫਿਰ ਉਸੇ ਦਿਨ ਖੁਦ ਜਾ ਕੇ ਐਸਐਸਪੀ ਨੂੰ ਕਾਨੂੰਨ ਦਾ ਸਾਰਾ ਜਿਹੜੀ ਗਿਆਨ ਦੇਵੇਗਾ, ਮਤਲਬ ਕਿ ਇੱਕ ਸੌ ਚੁਹੱਤਰ ਧਾਰਾ ਬਾਰੇ ਦੱਸੇਗਾ, ਜਿਸ ਦੇ ਤਹਿਤ ਜੱਜ ਸਾਹਿਬ ਨੇ ਕਿਹਾ ਜੇ ਅਗਲੀ ਤਰੀਕ ਯਾਨੀ ਕਿ ਉੱਨੀ ਦੋ ਨੂੰ ਅਦਾਲਤ ਦੇ ਹੁਕਮ ਲਾਗੂ ਨਹੀਂ ਕੀਤੇ ਜਾਂਦੇ, ਜਿਹੜੇ ਪ੍ਰੋਸੀਕਿਊਸ਼ਨ ਵਿਟਨੈਸਸ ਦੇ ਤੁਹਾਨੂੰ ਮੈਂ ਨਾਂ ਦੱਸੇ ਆ ਛੇ, ਜਿਹਦੇ ਵਿੱਚ ਡਾਕਟਰ ਸਾਹਿਬਾਨ ਸ਼ਾਮਿਲ ਨੇ, ਇੱਕ ਹੈੱਡ ਕਾਂਸਟੇਬਲ ਸ਼ਾਮਲ ਹੈ, ਦੂਜਾ ਫਿਰ ਇੱਕ ਸਰਕਾਰੀ ਮੁਲਾਜ਼ਮ ਰਜਿਸਟਰੀ ਕਲਰਕ ਮੁਕੇਸ਼ ਕੁਮਾਰ ਸ਼ਾਮਲ ਹੈ, ਜੇ ਉਹ ਹਾਜ਼ਰ ਨਾ ਹੋਏ ਤਾਂ ਮੈਂ ਕਹਿੰਦੇ ਜੀ ਸਖਤ ਕਾਰਵਾਈ ਕਰੂੰਗਾ। ਉਹਨਾਂ ਨੇ ਇਨਵੈਸਟੀਗੇਟਿੰਗ ਆਫੀਸਰ ਜਿਹੜਾ ਐਸਐਚਓ ਹੈ, ਉਹ ਤੇ ਵੀ ਸਵਾਲ ਖੜਾ ਕੀਤਾ। ਉਹਨਾਂ ਨੇ ਕਿਹਾ, ਇਹਨਾਂ ਵਿਅਕਤੀਆਂ ਨੂੰ ਜਦੋਂ ਤੁਸੀਂ ਸ਼ਾਮਲ ਤਫਤੀਸ਼ ਕੀਤਾ ਤਾਂ ਫਿਰ ਇਹਨਾਂ ਤੋਂ ਸਿਕਿਉਰਿਟੀ ਬੌਂਡ ਕਿਉਂ ਨਹੀਂ ਲਏ ਗਏ, ਇਹਨਾਂ ਤੋਂ ਅੰਡਰਟੇਕਿੰਗ ਕਿਉਂ ਨਹੀਂ ਲਈ ਗਈ ਕਿ ਜਦੋਂ ਅਦਾਲਤ ਦੇ ਵਿੱਚ ਗਵਾਹੀ ਹੋਏਗੀ ਤੁਸੀਂ ਹਾਜ਼ਰ ਹੋਣਾ। ਇਹਨਾਂ ਚੀਜ਼ਾਂ ਦਾ ਸਖਤ ਨੋਟਿਸ ਲੈਂਦੇ ਹੋਏ ਐਡੀਸ਼ਨਲ ਸੈਸ਼ਨ ਜੱਜ ਨੇ ਆਦੇਸ਼ ਪੰਦਰਾਂ ਦੋ ਨੂੰ ਜਾਰੀ ਕੀਤਾ ਹੈ। ਦੋਸਤੋ, ਅਖੀਰ 'ਚ ਇੱਕ ਗੱਲ ਹੋਰ ਕਹਿੰਦਾ ਚੱਲਾਂ, ਇਸ ਐਸਐਸਪੀ ਦਾ ਇੱਕ ਖਾਸ ਕੈਪਟਿਵ ਟੀਵੀ ਚੈਨਲ ਹੈ, ਜਿਹਨੂੰ ਕਿਹਾ ਜਾਂਦਾ ਜੀ ਬਹੁਤ ਹੀ ਨੇੜਤਾ ਰੱਖਣ ਵਾਲਾ ਟੀਵੀ ਚੈਨਲ। ਉਸ ਟੀਵੀ ਚੈਨਲ ਨੂੰ ਚਲਾਉਣ ਵਾਲੇ ਕੁਝ ਲੋਕ ਨੇ ਜਿਹੜੇ ਮੈਂ ਸਮਝਦਾ ਕਿ ਅਕਲੋਂ ਅੰਨੇ ਨੇ। ਉਹ ਇਹੋ ਜਿਹੀਆਂ ਖਬਰਾਂ ਚਲਾਉਂਦੇ ਨੇ ਇਸ ਐਸਐਸਪੀ ਦੇ ਕਹਿਣ ਤੇ ਜਿਹੜੀਆਂ ਨਿਰਾਧਾਰ ਅਤੇ ਝੂਠੀਆਂ ਹੁੰਦੀਆਂ, ਤੇ ਉਹ ਇਸ ਐਸਐਸਪੀ ਦਾ ਹਰ ਗੱਲ ਤੇ ਪੱਖ ਪੂਰਦਾ, ਥਾਪੀ ਦਿੰਦਾ। ਤੇ ਇਸ ਅਕਲੋਂ ਅੰਨੇ ਚੈਨਲ ਦੇ ਬਾਰੇ ਦੱਸਦੇ ਹਾਂ ਕਿ ਬੀਤੇ ਦਿਨੀ ਇੱਕ ਮਾਮਲੇ ਦੇ ਵਿੱਚ ਇਹਨੇ ਐਲਾਨ ਕੀਤਾ ਕਿ ਫਲਾਣੇ ਫਲਾਣੇ ਸੰਦਰਭ ਦੇ ਵਿੱਚ ਇੱਕ ਵਿਅਕਤੀ ਨੂੰ ਹੱਥਕੜੀ ਲੱਗਣ ਵਾਲੀ ਹੈ, ਤਿਆਰ ਹੈ। ਜਿਵੇਂ ਕਿ ਹੱਥਕੜੀਆਂ ਇਸ ਐਸਐਸਪੀ ਨੇ ਇਸ ਪੱਤਰਕਾਰ ਦੇ ਘਰੇ ਹੀ ਰੱਖ ਰੱਖੀਆਂ ਹੋਣ, ਜਦੋਂ ਜੀ ਕਰੇ ਜਾ ਕੇ ਲਾ ਲਵੇ। ਖੈਰ, ਉਹ ਬਿਲਕੁਲ ਨਿਰਾਧਾਰ ਅਤੇ ਝੂਠੀ ਖਬਰ ਹੈ। ਜਦੋਂ ਗੱਲ ਤੁਰੂਗੀ, ਹੱਥਕੜੀ ਲੱਗੂਗੀ, ਤਾਂ ਫੇਰ ਤਾਂ ਕਿਸੇ ਨੂੰ ਪਤਾ ਲੱਗਣਾ ਹੀ ਨਹੀਂ ਚਾਹੀਦਾ। ਜੇ ਗੱਲ ਪਹਿਲਾਂ ਹੀ ਮੀਡੀਆ ਦੇ ਵਿੱਚ ਸੰਕੇਤ ਦਿੱਤੇ ਜਾ ਰਹੇ ਆ, ਇਹਦਾ ਮਤਲਬ ਕਿ ਕਿਤੇ ਨਾ ਕਿਤੇ ਇਸ ਸਾਰੇ ਮਾਮਲੇ ਦੇ ਵਿੱਚ ਗੜਬੜ ਨਜ਼ਰ ਆਉਂਦੀ ਆ, ਜਾਂ ਇਹ ਜਿਹੜਾ ਮੈਂ ਕਹਿਣਾ ਵੀ ਚੈਨਲ ਗੜਬੜ ਖੁਦ ਕਰ ਰਿਹਾ ਜਾਂ ਇਸ ਤੋਂ ਕਰਵਾਈ ਜਾ ਰਹੀ ਹੈ to rattle away some people. ਸੋ ਇਹ ਤੋਂ ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦਾ ਮਿਸਯੂਜ਼ ਕਰਕੇ ਗਲਤ ਇਨਫੋਰਮੇਸ਼ਨ ਡਿਸੈਮੀਨੇਟ ਕਰਨ ਦਾ ਪ੍ਰਭਾਵ ਗਲਤ ਪੈਂਦਾ ਹੈ, ਪਰ ਉਹ ਟੈਂਪਰੇਰੀ ਹੁੰਦਾ ਹੈ। ਜਿਹੜਾ ਇਨਫੋਰਮੇਸ਼ਨ ਰੀਅਲ ਟਰੂਥਫੁਲ ਡਿਸੈਮੀਨੇਟ ਹੁੰਦੀ ਆ, ਉਹ ਵੀ ਸਮਾਜ 'ਚ ਜਾਂਦੀ ਆ, ਉਹ ਸਾਰੇ ਲੋਕਾਂ 'ਚ ਜਾਂਦੀ ਹੈ, ਸਿਆਸਤਦਾਨਾਂ 'ਚ ਜਾਂਦੀ ਆ, ਬਿਊਰੋਕਰੈਟਸ ਤੇ ਹੋਰ ਅਧਿਕਾਰੀਆਂ ਕੋਲ ਵੀ ਜਾਂਦੀ ਹੈ। ਉਹੀ ਜਾਣਕਾਰੀ ਜੱਜਾਂ ਕੋਲ ਵੀ ਜਾਂਦੀ ਹੈ, ਜੁਡੀਸ਼ਰੀ ਦੇ ਕੋਲ ਜਾਂਦੀ ਹੈ, ਹਾਈ ਕੋਰਟ, ਸੁਪਰੀਮ ਕੋਰਟ ਤੇ ਸਾਰੀਆਂ ਕੋਰਟਾਂ 'ਚ। ਤੇ ਫਿਰ ਇਹੋ ਜਿਹੀ ਜਿਹੜੀ ਸੱਚੀ ਜਾਣਕਾਰੀ ਹੁੰਦੀ ਹੈ, ਉਹਦਾ ਪ੍ਰਭਾਵ ਵੀ ਸਮਾਜ ਤੇ ਪੈਂਦਾ ਹੈ, ਤੇ ਜਦੋਂ ਪ੍ਰਭਾਵ ਪੈਂਦਾ ਹੈ ਤੇ ਉਹਦੇ ਫਿਰ ਜਿਹੜੇ ਜਿਹੜੇ ਉਹਦੇ ਅਰਥ ਹੈ ਜਾਂ ਤੁਸੀਂ ਕਹਿ ਲਓ ਉਹਦੇ ਰਿਜ਼ਲਟ ਵੀ ਵੇਖਣ ਨੂੰ ਲੋਕਾਂ ਨੂੰ ਮਿਲ ਜਾਂਦੇ ਨੇ। ਮੈਂ ਇੱਥੇ ਖਬਰ ਦਾ ਕਰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।